ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੀ ਕੋਈ ਵੀ ਵੀਡੀਓ ਮਿਸ ਨਾ ਹੋ ਸਕੇ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹੂਗੀ, ਉਹ ਕੱਟ ਪੀਸਾਂ ਦੀ ਰਹੂਗੀ। ਅੱਜ ਅਸੀਂ ਜਿਹੜੇ ਕੱਟ ਪੀਸ ਲੈ ਕੇ ਆਏ ਆ, AK TEX ਦੇ ਲੈ ਕੇ ਆਏ ਆ। ਇਹਦੇ ਵਿੱਚ ਆਡੀ ਕਲੈਕਸ਼ਨ, ਸੈਦ ਕਲੈਕਸ਼ਨ, ਪ੍ਰਿੰਸਸ ਦੇ ਜਿਹੜੇ ਕੱਟ ਪੀਸ ਰਹਿਣਗੇ। ਠੀਕ ਹੈ ਜੀ। ਜਿਹੜਾ ਸਟਾਫ ਹੈ, ਬਹੁਤ ਵਧੀਆ ਫਾਈਨ ਸਟਾਫ ਹੈ, ਸਮਰ ਕਲੈਕਸ਼ਨ ਹੈ। ਇਹਦੇ ਵਿੱਚ ਪਹਿਲਾ ਕੱਟ ਪੀਸ ਦੇਖੋ ਤੁਸੀਂ, ਇਹਦੀ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਠੀਕ ਹੈ ਜੀ। ਸਾਡੇ ਕੋਲ ਜਿਹੜੇ ਪੀਸ ਹੈ, ਦੋ ਦੋ ਪੀਸ ਅਵੇਲੇਬਲ ਹੈ। ਜੇ ਜਿਹਨੇ ਵੀ ਕਿਸੇ ਨੇ ਦੋ ਪੀਸ ਲੈਣੇ ਆ ਜਾਂ ਇੱਕ ਪੀਸ ਲੈਣਾ, ਉਹ ਸਾਡੇ ਕੋਲੋਂ ਬਾਈ ਕਰ ਸਕਦਾ। ਠੀਕ ਹੈ ਜੀ। ਦੇਖੋ, ਇਹਦਾ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ। ਇਹਦਾ ਦੂਸਰਾ ਪੀਸ ਹੈ ਇਹ। ਸਟਾਫ ਬਹੁਤ ਵਧੀਆ ਫਾਈਨ ਸਟਾਫ ਹੈ। ਠੀਕ ਹੈ ਜੀ। ਅਸੀਂ ਤੁਹਾਨੂੰ ਇਹਦੀ ਪ੍ਰਾਈਸ ਦੇ ਰਹੇ ਹਾਂ ਸਿਰਫ ਨੱਬੇ ਰੁਪਏ ਮੀਟਰ। ਠੀਕ ਹੈ ਜੀ, ਨੱਬੇ ਰੁਪਏ ਪਰ ਮੀਟਰ ਅਸੀਂ ਇਹਦੀ ਪ੍ਰਾਈਸ ਦੇ ਰਹੇ ਹਾਂ। ਇੱਕ ਇਹ ਵਾਲਾ ਕਲਰ ਸੀ, ਦੂਸਰਾ ਤੁਹਾਨੂੰ ਕੱਟ ਪੀਸ ਦਿਖਾਉਣ ਲੱਗੇ ਹਾਂ ਅਸੀਂ। ਥੋੜੇ ਜਿਹੇ ਤੁਹਾਨੂੰ ਕੱਟ ਪੀਸ ਓਪਨ ਕਰਕੇ ਦਿਖਾਵਾਂਗੇ। ਇਸ ਤੋਂ ਅਗਲਾ ਪੀਸ ਦੇਖੋ, ਇਹਦੀ ਪ੍ਰਿੰਟਿੰਗ ਦੇਖੋ ਤੁਸੀਂ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ ਜੀ। ਠੀਕ ਹੈ ਜੀ। ਨੱਬੇ ਰੁਪਏ ਪਰ ਮੀਟਰ ਤੁਹਾਨੂੰ ਇਹ ਕੱਟ ਪੀਸ ਮਿਲੇਗਾ। ਜਿਹੜੇ ਕੱਟ ਪੀਸ ਹੈ, ਇਹ ਚਾਰ ਮੀਟਰ ਤੱਕ, ਤਿੰਨ ਮੀਟਰ ਤੱਕ, ਸਾਢੇ ਤਿੰਨ ਮੀਟਰ ਤੱਕ ਰਹਿਣਗੇ ਜੀ। ਠੀਕ ਹੈ ਜੀ। ਤੁਸੀਂ ਇਹਦੇ ਨਾਲ ਫਰੋਕ ਵੀ ਰੈਡੀ ਕਰ ਸਕਦੇ ਹੋ, ਸ਼ਰਟ ਪੀਸ ਵੀ ਬਣਾ ਸਕਦੇ ਹੋ ਤੇ ਸ਼ਰਟ ਪੀਸ ਵੀ ਬਣਾ ਸਕਦੇ ਹੋ ਤੁਸੀਂ ਤੇ ਤੁਹਾਡਾ ਸੂਟ ਵੀ ਬਣ ਸਕਦਾ ਜੀ। ਠੀਕ ਹੈ ਜੀ। ਦੇਖੋ, ਇਹ ਤੁਸੀਂ ਲਿਖਿਆ ਦੇਖ ਸਕਦੇ ਹੋ, AK TEX ਦੇ ਜਿਹੜੇ ਕੱਟ ਪੀਸ ਰਹਿਣਗੇ ਤੇ ਇਹਨਾਂ ਦੀ ਪ੍ਰਾਈਸ ਅਸੀਂ ਦੇ ਰਹੇ ਹਾਂ ਤੁਹਾਨੂੰ ਸਿਰਫ ਨੱਬੇ ਰੁਪਏ ਪਰ ਮੀਟਰ। ਇੱਕ ਇਹ ਵਾਲਾ ਕਲਰ ਸੀ, ਇਹਦੇ ਵਿੱਚ ਇੱਕ ਕਲਰ ਹੋਰ ਆਊਗਾ ਜੀ। ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਕੱਟ ਪੀਸ ਦੀ ਜਿਹੜੀ ਕੱਟ ਰਹੂਗੀ, ਚਾਰ ਮੀਟਰ ਤੱਕ, ਤਿੰਨ ਮੀਟਰ ਤੱਕ ਰਹੂਗੀ। ਠੀਕ ਹੈ ਜੀ। ਕਿਸੇ ਨੂੰ ਵੀ ਜਿਹੜਾ ਪੀਸ ਉਹ ਕੱਟ ਕੇ ਨਹੀਂ ਦਿੱਤਾ ਜਾਊਗਾ, ਜੋ ਜਿੰਨਾ ਪੀਸ ਹੈ ਉਨਾ ਹੀ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ। ਇੱਕ ਇਹ ਵਾਲਾ ਕਲਰ ਸੀ ਇਹਦੇ ਵਿੱਚ, ਇੱਕ ਇਹ ਵਾਲਾ ਕਲਰ ਸੀ। ਦੇਖੋ, ਇਹ ਵੀ ਕਲਰ ਬੜਾ ਪਿਆਰਾ ਕੱਟ ਪੀਸ ਦੇ ਵਿੱਚ। ਨੱਬੇ ਰੁਪਏ ਪਰ ਮੀਟਰ ਰਹੂਗਾ ਇਹ ਕੱਟ ਪੀਸ, ਨੱਬੇ ਰੁਪਏ ਪਰ ਮੀਟਰ ਰਹੂਗਾ ਕੱਟ ਪੀਸ ਜੀ। ਠੀਕ ਹੈ ਜੀ। ਥੋੜੇ ਜਿਹੇ ਕੱਟ ਪੀਸ ਅਸੀਂ ਇਹਦੇ ਵਿੱਚ ਓਪਨ ਕਰਾਂਗੇ। ਇਸ ਤੋਂ ਅਗਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਇਹ ਸੈਦਕ ਬ੍ਰਾਂਡ ਦਾ, ਇਹ ਸੈਦਕ ਕਲੈਕਸ਼ਨ ਹੈ। ਸਟਾਫ ਬਹੁਤ ਵਧੀਆ ਰਹੂਗਾ ਜੀ। ਜੇਕਰ ਇਹ ਵਾਲਾ ਕਿਸੇ ਨੂੰ ਪੀਸ ਬਾਏ ਕਰਨਾ ਸਾਡੇ ਕੋਲ, ਤੁਸੀਂ ਇਹ ਬਾਏ ਕਰ ਸਕਦੇ ਹੋ। ਪਰ ਮੀਟਰ ਨੱਬੇ ਰੁਪਏ ਪਰ ਮੀਟਰ। ਠੀਕ ਹੈ ਜੀ। ਇਸ ਤੋਂ ਅਗਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ।
ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਨੱਬੇ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਕੱਟ ਪੀਸ ਮਿਲੂਗਾ। ਕੱਟ ਪੀਸ ਦੀ ਕੱਟ ਰਹੂਗੀ ਢਾਈ ਮੀਟਰ, ਤਿੰਨ ਮੀਟਰ, ਸਾਢੇ ਤਿੰਨ ਮੀਟਰ, ਪੌਣੇ ਚਾਰ ਮੀਟਰ ਤੱਕ ਰਹੂਗੀ ਜੀ। ਠੀਕ ਹੈ, ਇਹਦੇ ਵਿੱਚ ਇੱਕ ਹੋਰ ਕਲਰ ਹੈ। ਦੇਖੋ, ਇੱਕ ਇਹ ਵਾਲਾ ਕਲਰ ਆਊਗਾ ਇਹਦੇ ਵਿੱਚ, ਬੜਾ ਪਿਆਰਾ ਜਿਹਾ ਕਲਰ ਹੈ ਦੇਖੋ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਕਲਰ ਹੈ। ਸਾਡੇ ਕੋਲ ਤੁਸੀਂ ਇਹ ਕੱਟ ਪੀਸ ਬਾਏ ਕਰ ਸਕਦੇ ਹੋ ਜੇਕਰ ਤੁਹਾਨੂੰ ਇਹ ਪਸੰਦ ਹੈ। ਇਸ ਤੋਂ ਅਗਲਾ ਕਲਰ ਦੇਖੋ, ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆਊਗਾ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਆਊਗਾ। ਬੜੇ ਪਿਆਰੇ ਜਿਹੇ ਕਲਰ ਹੈ। ਜਿਹਨੂੰ ਵੀ ਕਿਸੇ ਨੂੰ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ ਤੇ WhatsApp ਦੇ ਉੱਪਰ ਸਾਨੂੰ ਭੇਜ ਸਕਦੇ ਹੋ ਜੀ। ਠੀਕ ਹੈ ਜੀ, ਸਕਰੀਨ ਦੇ ਉੱਪਰ ਅਸੀਂ ਨੰਬਰ ਆਪਣਾ ਮੈਂਸ਼ਨ ਕੀਤਾ ਗਿਆ। ਦੇਖੋ, ਇਹ ਵਾਲੀ ਪ੍ਰਿੰਟਿੰਗ ਦੇਖੋ, ਇਹ ਵੀ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ ਕੱਟ ਪੀਸ ਦੀ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਨੱਬੇ ਰੁਪਏ ਪਰ ਮੀਟਰ ਤੁਹਾਨੂੰ ਦੇ ਰਿਹਾ ਦੀ ਪ੍ਰਾਈਸ। ਠੀਕ ਹੈ ਜੀ, ਇਸ ਤੋਂ ਅਗਲਾ ਪੀਸ ਤੁਸੀਂ ਦੇਖ ਸਕਦੇ ਹੋ। ਦੇਖੋ, ਇਹਦੀ ਵੀ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਇਹ ਵੀ ਸੈਦਕ ਕਲੈਕਸ਼ਨ ਹੈ, ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਨੱਬੇ ਰੁਪਏ ਪਰ ਮੀਟਰ ਇਹਦੀ ਰਹੂਗੀ ਪ੍ਰਾਈਸ। ਇਸ ਤੋਂ ਅਗਲਾ ਦੇਖੋ, ਇੱਕ ਇਹ ਵਾਲਾ ਕੱਟ ਪੀਸ ਹੈ, ਇਹਦੀ ਵੀ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ। ਪ੍ਰਿੰਟ ਦੇਖੋ ਕਿੰਨਾ ਪਿਆਰਾ ਜੀ ਇਹਦਾ। ਠੀਕ ਹੈ ਜੀ, ਨੱਬੇ ਰੁਪਏ ਪਰ ਮੀਟਰ ਰਹੂਗੀ ਇਹਦੀ ਪ੍ਰਾਈਸ। ਇਸ ਤੋਂ ਅੱਗੇ ਦੇਖੋ, ਹਾਂਜੀ, ਇੱਕ ਇਹ ਵਾਲਾ ਪ੍ਰਿੰਟ ਆਊਗਾ। ਠੀਕ ਹੈ ਜੀ, ਇੱਕ ਇਹ ਵਾਲਾ ਪ੍ਰਿੰਟ ਆਊਗਾ, ਨੱਬੇ ਰੁਪਏ ਪਰ ਮੀਟਰ ਰਹੂਗਾ ਇਹਦਾ ਪ੍ਰਾਈਸ। ਇਹ ਵਾਲਾ ਕੱਟ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਲੱਗਿਆ ਜੀ। ਦੇਖੋ, ਇਹਦਾ ਪ੍ਰਿੰਟ ਤੁਸੀਂ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਜੀ ਇਹਦਾ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈ। ਜੇ ਕਿਸੇ ਨੂੰ ਇਹ ਵਾਲਾ ਪੀਸ ਪਸੰਦ ਹੈ ਤਾਂ ਜਲਦੀ ਜਲਦੀ ਸਕਰੀਨ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਕਰ ਸਕਦੇ ਹੋ ਬਾਈ। ਦੇਖੋ, ਇੱਕ ਇਹ ਵਾਲੀ ਪ੍ਰਿੰਟਿੰਗ ਆਊਗੀ। ਦੇਖੋ, ਇੱਕ ਇਹ ਇਹ ਵਾਲੀ ਪ੍ਰਿੰਟਿੰਗ ਆਊਗੀ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, AK TEX ਰਹੂਗੀ। ਠੀਕ ਹੈ ਜੀ, ਸੈਦਕ ਕਲੈਕਸ਼ਨ ਤੇ ਆਡੀ ਤੇ ਪ੍ਰਿੰਸੈਸ ਸਭ ਤਰ੍ਹਾਂ ਦੇ ਤੁਹਾਨੂੰ ਪੀਸ ਸਾਡੇ ਕੋਲੇ ਅਵੇਲੇਬਲ ਹੈ। ਜਿਹੜਾ ਵੀ ਤੁਹਾਨੂੰ ਕੋਈ ਵੀ ਪੀਸ ਪਸੰਦ ਆਉਂਦਾ ਤਾਂ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਦੇਖੋ, ਇਹ ਵਾਲੀ ਪ੍ਰਿੰਟਿੰਗ ਦੇਖੋ, ਇਹ ਵੀ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਹੈ। ਠੀਕ ਹੈ ਜੀ, ਇਸ ਤੋਂ ਅੱਗੇ ਦੇਖੋ, ਇਹਦੇ ਵਿੱਚ ਇੱਕ ਹੋਰ ਕਲਰ ਆਊਗਾ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਤੁਹਾਨੂੰ ਜਿਹੜੇ ਕੱਟ ਪੀਸ ਮਿਲਣਗੇ ਢਾਈ, ਸਾਢੇ ਤਿੰਨ, ਚਾਰ ਤੱਕ ਵੀ ਤੁਹਾਨੂੰ ਮਿਲ ਜਾਣਗੇ ਜੀ।
ਠੀਕ ਹੈ ਜੀ। ਤੁਹਾਨੂੰ ਕੋਈ ਵੀ ਕੱਟ ਪੀਸ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਠੀਕ ਹੈ ਜੀ। ਤੁਹਾਨੂੰ ਜਿਹੜੀ ਕੱਟ ਪੀਸ ਦੀ ਅਸੀਂ ਪ੍ਰਾਈਸ ਦੇ ਰਹੇ ਹਾਂ ਸਿਰਫ ਨੱਬੇ ਰੁਪਏ ਪਰ ਮੀਟਰ ਨਾਲ। ਠੀਕ ਹੈ ਜੀ, ਨੱਬੇ ਰੁਪਏ ਪਰ ਮੀਟਰ ਦੇ ਨਾਲ। ਦੇਖੋ, ਇੱਕ ਇਹ ਵਾਲੀ ਪ੍ਰਿੰਟਿੰਗ ਆ ਜੂਗੀ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਠੀਕ ਹੈ ਜੀ। ਜਿਹਨੂੰ ਵੀ ਕਿਸੇ ਨੂੰ ਕੋਈ ਵੀ ਪੀਸ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਠੀਕ ਹੈ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।